ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ N T V news ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਕੁਝ ਕੁ ਦਿਨ ਪਹਿਲਾਂ ਇੱਕ ਸਮਾਗਮ ਦੇ ਵਿੱਚ ਅਸੀਂ ਵੀਰਾਂ ਕੋਲੋਂ, ਭੈਣਾਂ ਕੋਲੋਂ ਪੰਜ ਪਿਆਰੇ ਸਿੰਘ ਸਾਹਿਬਾਨ ਅਤੇ ਚਾਰ ਸਾਹਿਬਜ਼ਾਦਿਆਂ ਦਾ ਨਾਮ ਪੁੱਛਿਆ ਸੀਗਾ, ਪਰ ਬਹੁਤੇ ਵੀਰਾਂ ਨੂੰ ਯਾਦ ਨਹੀਂ ਸੀ ਨਾਂ ਉਹਨਾਂ ਦੇ। ਅਤੇ ਅੱਜ ਅਸੀਂ ਪਿੰਡ ਅੱਲੋਵਾਲ ਵਿੱਚ ਪਹੁੰਚੇ ਹੋਏ ਹਾਂ ਅਤੇ ਛੋਟੇ ਛੋਟੇ ਬੱਚੇ ਸਾਡੇ ਨਾਲ ਨੇ। ਆਪਾਂ ਇਹਨਾਂ ਤੋਂ, ਇਹ ਪਨੀਰੀ ਹੈ ਸਾਡੀ, ਜੇ ਪਨੀਰੀ ਨੂੰ ਚੰਗੀ ਤਰ੍ਹਾਂ ਸਾਂਭ ਸੰਭਾਲ ਹੁੰਦੀ ਹੈ ਅਤੇ ਵੱਡੇ ਹੋ ਕੇ ਹੋ ਸਕਦਾ ਇਹ ਸਾਡੇ ਸਿੱਖੀ ਦਾ, ਸਾਡੇ ਧਰਮ ਦਾ ਨਾਂ ਰੌਸ਼ਨ ਕਰਨ। ਆਓ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਇਹਨਾਂ ਤੋਂ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੇ ਨਾਮ ਅਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਦੇ ਤੁਹਾਨੂੰ?
ਹਾਂਜੀ।
ਪਹਿਲਾਂ ਨਾਮ ਕੀ ਤੁਹਾਡਾ?
ਸਾਹਿਬਜੀਤ ਸਿੰਘ।
ਪਿੰਡ ਕਿਹੜਾ?
ਅੱਲੋਵਾਲ।
ਚਲੋ ਜੀ, ਦੱਸੋ ਨਾਮ ਜੀ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਪਿੱਛੇ ਹੋ ਜਾ। ਚਾਰ ਸਾਹਿਬਜ਼ਾਦਿਆਂ ਦਾ ਨਾਮ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਦਸ ਗੁਰੂ ਸਾਹਿਬਾਨਾਂ ਦੇ ਨਾਮ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਿ ਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਤੁਹਾਡਾ ਕੀ ਨਾਮ?
ਮੇਰਾ ਨਾਮ ਨਿਮਰਤ ਕੌਰ ਹੈ।
ਪਿੰਡ ਕਿਹੜਾ?
ਅੱਲੋਵਾਲ।
ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਦੱਸੋ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਪਿੱਛੇ ਹੋ ਜਾ। ਚਾਰ ਸਾਹਿਬਜ਼ਾਦਿਆਂ ਦਾ ਨਾਮ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਦਸ ਪਾਤਸ਼ਾਹੀਆਂ ਦੇ ਨਾਮ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਿ ਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਬਹੁਤ ਸੋਹਣਾ, ਵੈਰੀ ਗੁੱਡ। ਆ ਜਾਓ ਤੁਸੀਂ ਵੀ, ਤੁਸੀਂ ਦੂਜੀ ਸਾਈਡ 'ਤੇ ਹੋ ਜਾਓ, ਤੁਸੀਂ ਇੱਥੇ ਆ ਜਾਓ। ਕੀ ਨਾਮ ਤੁਹਾਡਾ?
ਗੁਰਸੰਤੋਖ ਸਿੰਘ।
ਗੁਰ
ਗੁਰਸੰਤੋਖ ਸਿੰਘ।
ਗੁਰ ਸੰਤੋਖ ਸਿੰਘ ਜੀ, ਤੁਹਾਨੂੰ ਪੰਜ ਪਿਆਰੇ ਸਾਹਿਬਾਨਾਂ ਦੇ ਨਾਮ ਆਉਂਦੇ?
ਹਾਂਜੀ।
ਸੁਣਾਓ ਜੀ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਆਉਂਦੇ ਤੁਹਾਨੂੰ?
ਹਾਂਜੀ।
ਦੱਸੋ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਤੁਹਾਨੂੰ ਇਹ ਕੌਣ ਸਿਖਾਉਂਦਾ ਹੈ? ਕਿਹਦੇ ਕੋਲ ਸਿੱਖੇ ਤੁਸੀਂ? ਹੈਂ?
ਗੁਰਦੁਆਰੇ ਤੋਂ। ਗੁਰਦੁਆਰੇ ਤੋਂ।
ਗੁਰਦੁਆਰੇ ਤੋਂ? ਗੁਰਦੁਆਰੇ ਗ੍ਰੰਥੀ ਸਿੰਘ ਦਾ ਨਾਮ ਪਤਾ ਜਿਹੜੇ ਸਿਖਾਉਂਦੇ?
ਪਰ ਮੈਂ ਟਿਊਸ਼ਨਾਂ ਸਿੱਖਿਆ।
ਚੁੱਪ, ਨਹੀਂ ਹੱਸਣਾ ਨਹੀਂ, ਹੱਸਣਾ ਨਹੀਂ। Very good. ਇਹ ਪਿੰਡ ਅੱਲੋਵਾਲ ਦੇ ਬੱਚੇ ਨੇ ਜੀ, ਅਤੇ ਬਹੁਤ ਲੋੜ ਹੈ ਸਾਡੇ ਨੌਜਵਾਨਾਂ ਨੂੰ, ਬਾਹਲਿਆਂ ਨੂੰ। ਦਸਤਾਰੇ ਵੀ ਬਹੁਤ ਸੋਹਣੇ ਬੰਨ੍ਹਦੇ ਆ ਅਤੇ ਸਰਦਾਰ ਮੁੰਡੇ ਨੇ, ਦਾੜ੍ਹੀ ਕੇਸ ਵੀ ਬਹੁਤ ਸਾਰੇ ਵੀਰ ਰੱਖ ਰਹੇ ਨੇ, ਪਰ ਕਿਤੇ ਨਾ ਕਿਤੇ ਸਾਡੇ 'ਚ ਸਾਨੂੰ ਕੋਸ਼ਿਸ਼ ਕਰਨ ਦੀ ਪੈਣੀ ਆ, ਸਾਨੂੰ ਸਿੱਖਣੇ ਪੈਣੇ ਆ। ਜੇ ਸਾਨੂੰ ਆਪਣੇ ਧਰਮ ਦਾ ਨਾਮ, ਧਰਮ ਦਾ ਥੋੜ੍ਹੀ ਬਹੁਤੀ ਨਾਲਜ ਤਾਂ ਰੱਖਣੀ ਪਊਗੀ ਨਾ ਸਾਨੂੰ। ਅਤੇ ਬਹੁਤ ਸਾਰੇ ਵੀਰਾਂ ਦੇ ਉਸ ਨਗਰ ਦੇ ਵਿੱਚੋਂ ਕਾਲਾਂ ਵੀ ਆਈਆਂ ਸੀ ਕਿ ਸਾਡੇ ਪਿੰਡ ਦੀ ਬਹੁਤ ਬਦਨਾਮੀ ਹੋ ਰਹੀ ਆ, ਪਰ ਮੈਂ ਸਮਝਦਾ ਕਿ ਇਹਦੇ ਵਿੱਚ ਬਦਨਾਮੀ ਵਾਲੀ ਗੱਲ ਕੋਈ ਨਹੀਂ ਸੀ ਹੈਗੀ। ਚਲੋ ਤੁਹਾਨੂੰ ਨਹੀਂ ਆਏ, ਅੱਗੇ ਤੋਂ ਕਿਤੇ ਰੱਬ ਨਾ ਕਰੇ ਤੁਹਾਡੇ ਅੱਗੇ ਕੈਮਰਾ ਆਵੇ ਅਤੇ ਤੁਸੀਂ ਕੋਸ਼ਿਸ਼ ਕਰੋਗੇ ਵੀ ਸ਼ਾਇਦ ਉੱਥੇ ਸਾਡੇ ਕੋਲ ਨਹੀਂ ਸੀ ਬੋਲਿਆ ਗਿਆ, ਅਤੇ ਅੱਗੇ ਤੋਂ ਯਾਦ ਕਰਨ ਦੀ ਤੁਸੀਂ ਵੀ ਕੋਸ਼ਿਸ਼ ਕਰੋਗੇ, ਅਤੇ ਨਾਲੇ ਤੁਹਾਨੂੰ ਪੰਜ ਪਿਆਰੇ ਸਿੰਘ ਸਾਹਿਬਾਨਾਂ ਦੇ ਨਾਮ ਯਾਦ ਰਹਿਣਗੇ।
ਭਾਜੀ ਆਪਾਂ ਦੋਵਾਂ ਦਾ ਸੇਮ ਸੇਮ ਪਜਾਮਾ। ਆ ਔਰ ਮੇਰੇ ਗ੍ਰੀਨ ਔਰ ਤੁਹਾਡਾ ਕਾਲਾ, ਮੇਰਾ ਵੀ ਕਾਲਾ ਔਰ ਮੇਰਾ ਗੂੜਾ ਤੁਹਾਡਾ ਵੀ।
ਮੈਂ ਸਰਬਜੀਤ ਸਿੰਘ ਮੀਆਂਵਿੰਡ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਰ੍ਹਾਂ ਦੀਆਂ ਹੋਰ ਨਿਊਜ਼ਾਂ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬਣੇ ਰਹੋ N T V Broadcast ਦੇ ਨਾਲ।